ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ ਛੋਟਾ ਵੱਡਾ ਵੀਰ ਬਾਈ ਰਣਜੀਤ ਭਿੰਡਰ, ਸਾਡੇ ਦੋਵਾਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰਨਾ ਜੀ।
ਮੈਂ Gurnoor Bhinder.
ਅੱਜ ਅਸੀਂ ਆਪਣੀ ਹੀ ਕਲਮ ਦੁਆਰਾ ਲਿਖਿਆ ਗੀਤ ਦਾਜ ਦੇ ਲੋਭੀ ਲੈ ਕੇ ਹਾਜ਼ਰ ਹੋਇਆ, ਜਿਸ ਦੇ ਬੋਲ ਹਨ
ਦਾਜ ਦਿਆਂ ਲੋਭੀਆਂ ਨੂੰ ਮਿੱਤਰੋ,
ਕੋਈ ਆਡਰ ਕੋਰਟ ਵੱਲੋਂ ਗੋਲੀ ਦਾ ਹੀ ਹੋਣਾ ਚਾਹੀਦਾ। ਲੈ ਕੇ ਤੁਹਾਡੇ ਰੂਬਰੂ ਹੋਇਆ, ਉਮੀਦ ਆ ਪਸੰਦ ਕਰੋਗੇ। ਜਿਵੇਂ ਸਾਡੇ ਪਹਿਲਾਂ ਵਾਲੇ ਗੀਤਾਂ ਨੂੰ ਪਿਆਰ ਸਤਿਕਾਰ ਦਿੰਦੇ ਹੋ, ਉਸ ਤੋਂ ਵੱਧ ਕੇ ਇਸ ਗੀਤ ਨੂੰ ਵੀ ਪਿਆਰ ਦਿਵੋਗੇ ਤੇ ਵੱਧ ਤੋਂ ਵੱਧ ਸ਼ੇਅਰ ਕਰੋਗੇ। ਲਾਈਕ ਤੇ ਕਮੈਂਟਾਂ ਵਿੱਚ ਦੱਸਣਾ ਕਿੱਦਾਂ ਲੱਗਿਆ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲੈਣਾ ਜੀ। ਬੜੀ ਮਿਹਰਬਾਨੀ ਹੋਵੇਗੀ ਜੀ। ਜੀ ਸ਼ੁਕਰੀਆ ਜੀ।
ਦੁੱਖਾਂ ਵਿੱਚ ਦੁੱਖ ਦੁੱਖ ਓਏ ਤਲਾਕ ਦਾ,
ਓਏ ਰੋਲਾ ਨਾ ਪਵੇ ਓਏ ਕਿਸੇ ਵੀ ਜਵਾਕ ਦਾ।
ਦੁੱਖਾਂ ਵਿੱਚ ਦੁੱਖ ਦੁੱਖ ਓਏ ਤਲਾਕ ਦਾ,
ਹਾਂ ਰੋਲਾ ਨਾ ਪਵੇ ਓਏ ਕਿਸੇ ਵੀ ਜਵਾਕ ਦਾ।
ਹੁੰਦਾ ਸੌਖਾ ਨਹੀਂ ਉਹ ਧੀਆਂ ਦਾ ਓਏ ਵਿਆਹ ਕਰਨਾ,
ਨਾ ਸੌਖਾ ਹੁੰਦਾ ਦਾਜ ਪੇਕੇ ਘਰ ਧਰਨਾ।
ਹੁੰਦਾ ਸੌਖਾ ਨਹੀਂ ਉਹ ਧੀਆਂ ਦਾ ਓਏ ਵਿਆਹ ਕਰਨਾ,
ਨਾ ਸੌਖਾ ਹੁੰਦਾ ਦਾਜ ਪੇਕੇ ਘਰ ਧਰਨਾ।
ਰੱਬ ਅੱਗੇ ਅਸੀਂ ਅਰਦਾਸਾਂ ਕਰੀਏ,
ਹੰਝੂ ਅੱਖੀਆਂ ਚੋਂ ਕਿਸੇ ਦੇ ਨਹੀਂ ਚੋਣਾ ਚਾਹੀਦਾ।
ਦਾਜ ਦੇ ਲੋਭੀਆਂ ਨੂੰ ਮਿੱਤਰੋ,
ਆਡਰ ਕੋਰਟ ਵੱਲੋਂ ਗੋਲੀ ਦਾ ਹੀ ਹੋਣਾ ਚਾਹੀਦਾ। ਹੋਏ
ਦਾਜ ਦੇ ਲੋਭੀਆਂ ਨੂੰ ਮਿੱਤਰੋ,
ਆਡਰ ਕੋਰਟ ਵੱਲੋਂ ਗੋਲੀ ਦਾ ਹੀ ਹੋਣਾ ਚਾਹੀਦਾ। ਦਾਜ ਦੇ ਲੋਭੀਆਂ ਨੂੰ ਮਿੱਤਰੋ, ਆਡਰ ਕੋਰਟ ਵੱਲੋਂ ਗੋਲੀ ਦਾ ਹੀ ਹੋਣਾ ਚਾਹੀਦਾ।
ਲਾਡਾਂ ਨਾਲ ਮਾਪੇ ਪਾਲਦੇ ਆ ਧੀਆਂ ਨੂੰ,
ਹੋ ਜਾਂਦੀਆਂ ਜ਼ਬਾਨ ਫਿਕਰ ਵਧੇ ਜੀਆਂ ਨੂੰ।
ਕੋਈ ਇੱਜ਼ਤਾਂ ਦੇ ਵੱਲ ਨਾ ਉਂਗਲ ਚੱਕਦੇ,
ਦੁੱਖਾਂ ਦਾ ਪਹਾੜ ਨਾ ਕੋਈ ਸਿਰ ਰੱਖਦੇ।
ਕੋਈ ਇੱਜ਼ਤਾਂ ਦੇ ਵੱਲ ਨਾ ਉਂਗਲ ਚੱਕਦੇ,
ਹਾਂ ਦੁੱਖਾਂ ਦਾ ਪਹਾੜ ਨਾ ਕੋਈ ਸਿਰ ਰੱਖਦੇ।
ਧੀਆਂ ਦਾ ਓਏ ਦੁੱਖ ਧੀਆਂ ਵਾਲੇ ਜਾਣਦੇ,
ਬੇਫਿਕਰੇ ਜੇ ਹੋ ਕੇ ਨਹੀਂ ਜਿਉਣਾ ਚਾਹੀਦਾ।
ਦਾਜ ਦਿਆਂ ਲੋਭੀਆਂ ਨੂੰ ਮਿੱਤਰੋ,
ਆਡਰ ਕੋਰਟ ਵੱਲੋਂ ਗੋਲੀ ਦਾ ਹੋਣਾ ਚਾਹੀਦਾ। ਦਾਜ ਦੇ ਲੋਭੀਆਂ ਨੂੰ ਮਿੱਤਰੋ, ਆਡਰ ਕੋਰਟ ਵੱਲੋਂ ਗੋਲੀ ਦਾ ਹੀ ਹੋਣਾ ਚਾਹੀਦਾ।
ਪੁੱਤਾਂ ਵਾਲੇ ਸੋਹਣੇ ਬੜੇ ਧੱਕੇ ਕਰਦੇ,
ਮਾਪੇ ਧੀਆਂ ਜੰਮਣ ਤੋਂ ਏ ਤਾਈਓ ਡਰਦੇ।
ਪੁੱਤਾਂ ਵਾਲੇ ਸੋਹਣੇ ਬੜੇ ਧੱਕੇ ਕਰਦੇ,
ਮਾਪੇ ਧੀਆਂ ਜੰਮਣ ਤੋਂ ਏ ਤਾਈਓ ਡਰਦੇ।
ਲਾਡਾਂ ਨਾਲ ਪਾਲੀਆਂ ਕੀ ਬਲੀ ਚੜੀਆਂ,
ਇੱਥੇ ਅਣ ਪੜਾ ਬਸ ਪੈ ਜਾਣ ਪੜੀਆਂ।
ਲਾਡਾਂ ਨਾਲ ਪਾਲੀਆਂ ਕੀ ਬਲੀ ਚੜੀਆਂ,
ਇੱਥੇ ਅਣ ਪੜਾ ਬਸ ਪੈ ਜਾਣ ਪੜੀਆਂ।
ਜਦੋਂ ਤਕੜੇ ਕਾਨੂੰਨਾਂ ਦੀਆਂ ਉਡਾਉਣ ਧੱਜੀਆਂ,
ਹੱਥ ਸਿਰ ਥੱਲੇ ਰੱਖ ਕੇ ਨਹੀਂ ਸੋਣਾ ਚਾਹੀਦਾ।
ਦਾਜ ਦਿਆਂ ਲੋਭੀਆਂ ਨੂੰ ਮਿੱਤਰੋ,
ਆਡਰ ਕੋਰਟ ਵੱਲੋਂ ਗੋਲੀ ਦਾ ਹੀ ਹੋਣਾ ਚਾਹੀਦਾ। ਦਾਜ ਦੇ ਲੋਭੀਆਂ ਨੂੰ ਮਿੱਤਰੋ, ਆਡਰ ਕੋਰਟ ਵੱਲੋਂ ਗੋਲੀ ਦਾ ਹੀ ਹੋਣਾ ਚਾਹੀਦਾ।
ਚੜ੍ਹਦੇ ਸੂਰਜ ਖਬਰਾਂ ਸੁਣਦੇ,
ਲੋਕੀ ਰਾਖਸ਼ਾਂ ਦੇ ਨਾਲ ਮਾੜੇ ਹੋ ਗਏ ਹੁਣ ਦੇ।
ਚੜ੍ਹਦੇ ਸੂਰਜ ਖਬਰਾਂ ਸੁਣਦੇ,
ਲੋਕੀ ਰਾਖਸ਼ਾਂ ਦੇ ਨਾਲ ਮਾੜੇ ਹੋ ਗਏ ਹੁਣ ਦੇ।
ਕੁੱਟ ਗਲ ਦੰਦੇ ਗਲ ਵਿੱਚ ਪਾ ਕੇ ਚੁੰਨੀਆਂ,
ਬੇਰਹਿਮ ਹੀ ਹੋ ਗਈ ਅੱਜ ਕੱਲ ਦੁਨੀਆ।
ਕੁੱਟ ਗਲ ਦੰਦੇ ਗਲ ਵਿੱਚ ਪਾ ਕੇ ਚੁੰਨੀਆਂ,
ਬੇਰਹਿਮ ਹੀ ਹੋ ਗਈ ਅੱਜ ਕੱਲ ਦੁਨੀਆ।
ਜਿਹੜੇ ਮੰਗਦੇ ਆ ਦਾਜ ਨਾਲ ਚਾਬੀ ਗੱਡੀ ਦੀ,
ਨੇੜੇ ਉਹਨਾਂ ਦੇ ਉਹ ਮਿੰਟ ਨਹੀਂ ਖਲੋਣਾ ਚਾਹੀਦਾ।
ਦਾਜ ਦਿਆਂ ਲੋਭੀਆਂ ਨੂੰ ਮਿੱਤਰੋ,
ਆਡਰ ਕੋਰਟ ਵੱਲੋਂ ਗੋਲੀ ਦਾ ਹੀ ਹੋਣਾ ਚਾਹੀਦਾ। ਹਾਏ ਦਾਜ ਦੇ ਲੋਭੀਆਂ ਨੂੰ ਮਿੱਤਰੋ, ਆਡਰ ਕੋਰਟ ਵੱਲੋਂ ਗੋਲੀ ਦਾ ਹੀ ਹੋਣਾ ਚਾਹੀਦਾ।
ਗੱਲਾਂ ਲਿਖਦਾ ਭਿੰਡਰ ਨਿਤ ਨਾਪ ਤੋਲ ਕੇ।
ਖੱਬੀ ਖਾਨਾ ਦਾ ਓਏ ਰੱਖਦੇ ਦਿਮਾਗ ਖੋਲ ਕੇ।
ਗੱਲਾਂ ਲਿਖਦਾ ਭਿੰਡਰ ਨਿਤ ਨਾਪ ਤੋਲ ਕੇ।
ਖੱਬੀ ਖਾਨਾ ਦਾ ਓਏ ਰੱਖਦੇ ਦਿਮਾਗ ਖੋਲ ਕੇ।
ਅਸੀਂ ਹਵਾ ਵਿੱਚ ਤੀਰ ਕਦੇ ਵੀ ਚਲਾਉਂਦੇ ਨਹੀਂ।
ਗੱਲਾਂ ਮੂੰਹ ਉੱਤੇ ਕਹੀਏ ਕਦੇ ਸ਼ਰਮਾਉਂਦੇ ਨਹੀਂ।
ਅਸੀਂ ਹਵਾ ਵਿੱਚ ਤੀਰ ਕਦੇ ਵੀ ਚਲਾਉਂਦੇ ਨਹੀਂ।
ਉਹ ਗੱਲਾਂ ਮੂੰਹ ਉੱਤੇ ਕਹੀਏ ਕਦੇ ਸ਼ਰਮਾਉਂਦੇ ਨਹੀਂ।
ਜੇ ਕੋਈ ਅਣਖਾਂ ਨੂੰ ਹੋਵੇ ਪੈਰਾਂ ਵਿੱਚ ਰੋਲਦਾ,
ਉਹਦਾ ਚੰਗੀ ਤਰ੍ਹਾਂ ਮੂੰਹ ਜਾਸੀ ਹੋਣਾ ਚਾਹੀਦਾ।
ਦਾਜ ਦਿਆਂ ਲੋਭੀਆਂ ਨੂੰ ਮਿੱਤਰੋ,
ਓਏ ਆਡਰ ਕੋਟ ਵੱਲੋਂ ਗੋਲੀ ਦਾ ਹੀ ਹੋਣਾ ਚਾਹੀਦਾ। ਹਾਏ
ਦਾਜ ਦਿਆਂ ਲੋਭੀਆਂ ਨੂੰ ਮਿੱਤਰੋ,
ਆਡਰ ਕੋਟ ਵੱਲੋਂ ਗੋਲੀ ਦਾ ਹੀ ਹੋਣਾ ਚਾਹੀਦਾ।
ਦਾਜ ਦਿਆਂ ਲੋਭੀਆਂ ਨੂੰ ਮਿੱਤਰੋ,
ਆਡਰ ਕੋਟ ਵੱਲੋਂ ਗੋਲੀ ਦਾ ਹੀ ਹੋਣਾ ਚਾਹੀਦਾ।